ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ ਕਦੋਂ ਮਾਮਾ ਤੇ ਮਾਸੀ ਉਹਦੀ ਜਾਇਦਾਦ ਦੇ ਵਾਰਸ ਬਣ ਜਾਂਦੇ ਆ, ਇਸ ਬਾਰੇ ਗੱਲ ਕਰਾਂਗੇ। ਕੁਰਸੀ ਨਾਮੇ ਦੇ ਨਾਲ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਜਿਵੇਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਉਹਦੀ ਪਹਿਲੀ ਸ਼੍ਰੇਣੀ ਦੇ ਵਾਰਸਾਂ ਵਿੱਚੋਂ ਕੋਈ ਜਿੰਦਾ ਨਹੀਂ ਤੇ ਦੂਸਰੀ ਸ਼੍ਰੇਣੀ ਦੇ ਅੱਠ ਭਾਗਾਂ ਤੱਕ ਕੋਈ ਜਿੰਦਾ ਨਹੀਂ,
ਤਾਂ ਨੌਵੇਂ ਭਾਗ ਦੇ ਵਿੱਚ
ਜੇ ਮਾਮਾ ਤੇ ਮਾਸੀ ਜਿੰਦਾ ਹੈ, ਉਹ ਉਸ ਵਿਅਕਤੀ ਦੀ ਜਾਇਦਾਦ ਦੇ ਵਾਰਸ ਬਣ ਜਾਂਦੇ ਆ। ਨਾ ਤਾਂ ਪਹਿਲੀ ਸ਼੍ਰੇਣੀ 'ਚ ਕੋਈ ਜਿੰਦਾ ਵਾਰਸ ਉਹਦਾ, ਨਾ ਦੂਜੀ ਸ਼੍ਰੇਣੀ ਦੇ ਅੱਠ ਭਾਗਾਂ ਤੱਕ ਕੋਈ ਜਿੰਦਾ,
ਤਾਂ ਨੌਵੇਂ ਭਾਗ ਦੇ ਵਿੱਚ
ਮਾਮਾ ਤੇ ਮਾਸੀ ਆ ਜਾਂਦੇ ਆ। ਇਸ ਤੋਂ ਪਹਿਲਾਂ ਮੈਂ ਪਹਿਲੀ ਸ਼੍ਰੇਣੀ ਦੇ ਵਾਰਸਾਂ ਤੇ ਵੀਡੀਓ ਬਣਾ ਚੁੱਕਿਆ ਤੇ ਦੂਸਰੀ ਸ਼੍ਰੇਣੀ ਦੇ ਅੱਠ ਭਾਗਾਂ ਤੱਕ ਮੈਂ ਵੀਡੀਓ ਬਣਾ ਚੁੱਕਿਆ, ਜਿਨ੍ਹਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗਾ, ਤੁਸੀਂ ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਹੁਣ ਗੱਲ ਕਰਦੇ ਆਂ ਜਦੋਂ ਪਹਿਲੀ ਸ਼੍ਰੇਣੀ 'ਚ ਵੀ ਕੋਈ ਜਿੰਦਾ ਨਹੀਂ ਤੇ ਦੂਸਰੀ ਸ਼੍ਰੇਣੀ ਦੇ ਅੱਠ ਭਾਗਾਂ ਤੱਕ ਕੋਈ ਜਿੰਦਾ ਨਹੀਂ,
ਤਾਂ ਨੌਵੇਂ ਭਾਗ ਦੇ ਵਿੱਚ
ਮਾਮਾ ਤੇ ਮਾਸੀ ਵਾਰਸ ਬਣ ਜਾਂਦੇ ਆ। ਇੱਕ ਕੁਰਸੀ ਨਾਮੇ ਦੇ ਨਾਲ ਸਮਝਦੇ ਆ। ਆਹ ਇੱਕ ਕੁਰਸੀ ਨਾਮਾ ਹੈ, ਆਹ ਇੱਕ ਕੁਰਸੀ ਨਾਮੇ ਦੇ ਨਾਲ ਗੱਲ ਕਰਦੇ ਆ। ਆ ਇੱਕ ਪਾਸੇ ਨਾਨਕਿਆਂ ਦਾ ਕੁਰਸੀਨਾਮਾ ਬਣਾਇਆ, ਇੱਕ ਪਾਸੇ ਦਾਦਕਿਆਂ ਦਾ ਬਣਿਆ ਹੋਇਆ। ਏ ਨਾਂ ਦਾ ਵਿਅਕਤੀ ਹੈ ਜਿਹਦੀ ਕੁਆਰੇ ਹੁੰਦੇ ਹੀ ਡੈਥ ਹੋ ਜਾਂਦੀ ਹੈ, ਉਹਨੇ ਵਿਆਹ ਨਹੀਂ ਕਰਾਇਆ, ਕੁਆਰਾ ਸੀ ਅਜੇ। ਬੀ ਉਹਦਾ ਪਿਤਾ ਹੈ, ਉਸ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸੀ ਉਹਦੀ ਮਾਤਾ ਹੈ, ਉਸ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਡੀ ਉਹਦਾ ਦਾਦਾ ਹੈ, ਉਹਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ। ਈ ਉਹਦੀ ਦਾਦੀ ਹੈ, ਉਹਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਤੇ ਇੱਧਰ ਐਫ ਉਹਦਾ ਨਾਨਾ ਹੈ, ਉਹਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ। ਜੀ ਉਹਦੀ ਨਾਨੀ ਹੈ, ਉਹਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ। ਅੱਗੇ ਜਿਹੜਾ ਹੈ ਉਹਦੀ ਮਾਤਾ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਮਾਤਾ ਦਾ ਇੱਕ ਭਰਾ ਹੈ, ਮਤਲਬ ਉਹਦਾ ਮਾਮਾ, ਐਚ ਨਾਂ ਦਾ ਉਹਦਾ ਮਾਮਾ ਹੈ, ਉਹ ਜਿੰਦਾ ਹੈ। ਤੇ ਮਾਤਾ ਦੀ ਉਹਦੀ ਇੱਕ ਭੈਣ ਹੈ, ਮਤਲਬ ਉਹਦੀ ਮਾਸੀ, ਆਈ ਨਾਂ ਦੀ ਉਹਦੀ ਮਾਸੀ ਹੈ, ਉਹ ਜਿੰਦਾ ਹੈ। ਇਹਦੇ ਵਿੱਚ ਹੁਣ ਨਾ ਤਾਂ ਉਹਦੀ ਮਾਤਾ ਜਿੰਦਾ ਹੈ, ਨਾ ਉਹਦਾ ਪਿਤਾ ਜਿੰਦਾ ਹੈ, ਨਾ ਉਹਦਾ ਦਾਦਾ ਜਿੰਦਾ ਹੈ, ਨਾ ਉਹਦੀ ਦਾਦੀ ਜਿੰਦਾ ਹੈ। ਦੂਜੇ ਪਾਸੇ ਨਾ ਉਹਦਾ ਨਾਨਾ ਜਿੰਦਾ ਹੈ, ਨਾ ਉਹਦੀ ਨਾਨੀ ਜਿੰਦਾ ਹੈ। ਇਹਦੇ 'ਚ ਉਹਦੀ ਮਾਤਾ ਦਾ ਭਰਾ ਮਤਲਬ ਉਹਦਾ ਮਾਮਾ ਤੇ ਮਾਤਾ ਦੀ ਭੈਣ ਮਤਲਬ ਉਹਦੀ ਮਾਸੀ, ਇਹ ਦੋਨੇ ਜਿੰਦਾ। ਇਸ ਤਰ੍ਹਾਂ ਮਤਲਬ ਜੇ ਮੰਨ ਕੇ ਚੱਲੋ ਉਹਦੇ ਦੋ ਕਿੱਲੇ ਜ਼ਮੀਨ ਹੈ ਤਾਂ ਇੱਕ ਵਟਾ ਦੋ ਹਿੱਸਾ ਜਿਹੜਾ ਮਾਮੇ ਦੇ ਹਿੱਸੇ ਆ ਜਾਊਗਾ, ਇੱਕ ਵਟਾ ਦੋ ਹਿੱਸਾ ਜਿਹੜਾ ਮਾਸੀ ਦੇ ਹਿੱਸੇ ਆ ਜਾਊ। ਮਤਲਬ ਕਿ ਇੱਕ ਕਿੱਲਾ ਮਾਮੇ ਦੇ ਹਿੱਸੇ ਆ ਜਾਊ, ਇੱਕ ਕਿੱਲਾ ਮਾਸੀ ਦੇ ਹਿੱਸੇ ਆ ਜਾਊਗਾ। ਇਸ ਤਰ੍ਹਾਂ ਜ਼ਮੀਨ ਦਾ ਵੰਡਵਾਰਾ ਹੋਊਗਾ। ਹੁਣ ਗੱਲ ਕਰਦੇ ਹਾਂ ਜੇ ਜੇ ਉਸ ਵਿਅਕਤੀ ਦੇ ਮਾਮਾ ਤੇ ਮਾਸੀਆਂ ਜਿਹੜੀਆਂ ਦੋ ਜਾਂ ਦੋ ਤੋਂ ਵੱਧ ਹੋਣ ਤਾਂ ਸਾਰੇ ਹੀ ਬਰਾਬਰ ਦੇ ਹਿੱਸੇਦਾਰ ਹੁੰਦੇ ਆ। ਜੇ ਮੰਨ ਲਓ ਮਾਮਾ ਗੋਦ ਲਿਆ ਜਾਂ ਮਾਸੀ ਗੋਦ ਲਈ ਹੈ, ਉਹ ਵੀ ਬਰਾਬਰ ਦੇ ਹਿੱਸੇਦਾਰ ਹੋਊਗੀ, ਉਹ ਵੀ ਬਰਾਬਰ ਦੇ ਹਿੱਸੇਦਾਰ ਹੁੰਦੇ ਆ।
ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।